ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ। ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਇਹ ਪੱਚੀਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਆਓ ਇਸ ਸ਼ਲੋਕ ਦੁਆਰਾ ਨੌਵੇਂ ਗੁਰਦੇਵ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰਦੇ ਹਾਂ। ਸਤਿਗੁਰੂ ਜੀ ਫਰਮਾਉਂਦੇ ਨੇ, ਜੈਸੇ ਜਲ ਤੇ ਬੁੱਧ ਬੁੱਧਾ ਉਪਜੈ ਬਿਨਸੈ ਨੀਤ। ਸਤਿਗੁਰੂ ਜੀ ਕਹਿੰਦੇ ਜਿਵੇਂ ਜਲ ਤੋਂ, ਜਲ ਦਾ ਅਰਥ ਹੈ ਪਾਣੀ, ਕਹਿੰਦੇ ਜਿਵੇਂ ਪਾਣੀ ਤੋਂ ਬੁਲਬੁਲਾ ਪੈਦਾ ਹੁੰਦਾ ਹੈ, ਉਪਜੈ ਬਿਨਸੈ ਨੀਤ। ਕਹਿੰਦੇ ਪਾਣੀ ਤੋਂ ਬੁਲਬੁਲਾ ਪੈਦਾ ਹੁੰਦਾ ਤੇ ਪਾਣੀ ਵਿੱਚ ਹੀ ਫਿਰ ਸਮਾ ਜਾਂਦਾ ਹੈ। ਨੀਤ ਦਾ ਅਰਥ ਹੈ ਰੋਜ਼, ਹਰ ਰੋਜ਼। ਹੁਣ ਵੇਖੋ, ਜਿਹੜਾ ਬੁਲਬੁਲਾ ਹੈ, ਬੁਲਬੁਲੇ ਦਾ ਕੋਈ ਆਪਣਾ ਵਜੂਦ ਨਹੀਂ, ਕਿਉਂਕਿ ਬੁਲਬੁਲਾ ਆਪਣੇ ਆਪ ਵਿੱਚ ਕੁਝ ਵੀ ਨਹੀਂ। ਬੁਲਬੁਲਾ ਪੈਦਾ ਕਿੱਥੋਂ ਹੋਇਆ? ਪਾਣੀ ਤੋਂ। ਕਿਉਂਕਿ ਪਾਣੀ ਵਿੱਚ ਜਦੋਂ ਹਵਾ ਭਰੀ ਤੇ ਉਹ ਬੁਲਬੁਲਾ ਬਣ ਜਾਂਦਾ ਹੈ, ਤੇ ਜਦੋਂ ਉਸ ਬੁਲਬੁਲੇ ਦੇ ਵਿੱਚੋਂ ਹਵਾ ਨਿਕਲ ਗਈ ਉਹ ਫਿਰ ਪਾਣੀ ਬਣ ਜਾਵੇਗਾ। ਸਾਹਿਬ ਨੇ ਆਖਿਆ ਇਸ ਜਗਤ ਦੀ ਰਚਨਾ ਵੀ ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਇਸ ਤਰੀਕੇ ਨਾਲ ਹੀ ਕੀਤੀ ਹੈ। ਜੈਸੇ ਜਲ ਤੇ ਬੁੱਧ ਬੁੱਧਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਕਹਿੰਦੇ ਹੇ ਮੇਰੇ ਮਿੱਤਰ ਸੁਣ, ਜਗ ਰਚਨਾ ਤੈਸੇ ਰਚੀ। ਕਹਿੰਦੇ ਉਹਨੂੰ ਜਗਤ ਰਚਨਾ ਤੈਸੇ ਰਚੀ। ਤੈਸੇ ਦਾ ਮਤਲਬ ਜੈਸੇ ਜਲ ਤੇ ਬੁੱਧ ਬੁੱਧਾ। ਤੈਸੇ ਦਾ ਮਤਲਬ ਹੈ ਕਿ ਜਿਵੇਂ ਜਲ ਤੋਂ ਬੁਲਬੁਲਾ ਪੈਦਾ ਹੋਇਆ, ਇਸੇ ਤਰ੍ਹਾਂ ਉਸ ਮਾਲਕ ਪਰਮੇਸ਼ਰ ਨੇ ਇਹ ਸ੍ਰਿਸ਼ਟੀ, ਇਹ ਰਚਨਾ ਰਚ ਦਿੱਤੀ ਹੈ। ਹੁਣ ਵੇਖੋ ਸਾਧ ਸੰਗਤ ਜੀ, ਜਦੋਂ ਅਸੀਂ ਗੁਰਬਾਣੀ ਚੋਂ ਪੜ੍ਹਦੇ ਹਾਂ, ਜਪਜੀ ਸਾਹਿਬ ਦੀ ਬਾਣੀ ਚੋਂ ਪੜ੍ਹਦੇ ਹਾਂ, ਤੇ ਜਪਜੀ ਸਾਹਿਬ ਦੀ ਬਾਣੀ ਅੰਦਰ ਸਾਹਿਬ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ, ਕਹਿੰਦੇ ਜਦੋਂ ਇਹ ਸ੍ਰਿਸ਼ਟੀ ਹੋਂਦ ਵਿੱਚ ਆਈ, ਜਦੋਂ ਇਹ ਸ੍ਰਿਸ਼ਟੀ ਬਣੀ, ਕਹਿੰਦੇ ਕਦੋਂ ਬਣੀ, ਕਿਹੜਾ ਵਕਤ ਸੀ, ਕਿਹੜਾ ਸਮਾਂ ਸੀ, ਕਿਹੜਾ ਮਹੀਨਾ ਸੀ, ਕਿਹੜੀ ਰੁੱਤ ਸੀ, ਕਹਿੰਦੇ ਕਿਸੇ ਨੂੰ ਨਹੀਂ ਪਤਾ।
ਸਾਹਿਬ ਨੇ ਪੰਡਤਾਂ ਦਾ ਜ਼ਿਕਰ ਕੀਤਾ, ਕਾਜ਼ੀਆਂ ਦਾ ਜ਼ਿਕਰ ਕੀਤਾ, ਜੋਗੀਆਂ ਦਾ ਜ਼ਿਕਰ ਕੀਤਾ। ਇਹਨਾਂ ਤਿੰਨ ਫਿਰਕਿਆਂ ਦਾ ਸਾਹਿਬ ਨੇ ਬਾਣੀ ਵਿੱਚ ਪ੍ਰਮਾਣ ਦਿੱਤੇ ਨੇ। ਕਹਿੰਦੇ ਇਹਨਾਂ ਤਿੰਨਾਂ ਨੂੰ ਨਹੀਂ ਪਤਾ। ਸਾਹਿਬ ਫਰਮਾਨ ਕਰਦੇ ਨੇ, ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੇ ਰੁੱਤੀ ਮਾਹ ਕਵਣ ਜਿਤ ਹੋਆ ਆਕਾਰ। ਕਹਿੰਦੇ ਕਿਹੜਾ ਮਹੀਨਾ ਸੀ, ਕਿਹੜਾ ਦਿਨ ਸੀ, ਕਿਹੜੀ ਰੁੱਤ ਸੀ ਜਿਸ ਦਿਨ ਇਹ ਆਕਾਰ ਪੈਦਾ ਹੋਇਆ। ਤੈਸੇ ਰਚੀ, ਭਾਵ ਜਿਸ ਦਿਨ ਇਹ ਰਚਨਾ ਰਚੀ। ਕਹਿੰਦੇ ਵੇਲ ਨਾ ਪਾਈਆ ਪੰਡਤੀ। ਅੱਗੇ ਸਾਹਿਬ ਕਹਿੰਦੇ ਵੇਲ ਨਾ ਪਾਈਆ ਪੰਡਤੀ, ਕਹਿੰਦੇ ਪੰਡਤਾਂ ਨੂੰ ਵੀ ਪਤਾ ਨਹੀਂ ਲੱਗਾ। ਜੇ ਕਹਿੰਦੇ ਪੰਡਤਾਂ ਨੂੰ ਪਤਾ ਲੱਗਦਾ, ਵੇਲ ਨਾ ਪਾਈਆ ਪੰਡਤੀ ਜੇ ਹੋਵੈ ਲੇਖ ਪੁਰਾਣ। ਕਹਿੰਦੇ ਜੇ ਪਤਾ ਹੁੰਦਾ ਤੇ ਉਹ ਆਪਣੇ ਪੁਰਾਣ ਵਿੱਚ, ਧਾਰਮਿਕ ਗ੍ਰੰਥ ਵਿੱਚ ਲਿਖ ਦਿੰਦੇ ਕਿ ਇਸ ਦਿਨ ਸ੍ਰਿਸ਼ਟੀ ਹੋਂਦ ਵਿੱਚ ਆਈ ਹੈ, ਆਹ ਦਿਨ ਸੀ, ਆਹ ਰੁੱਤ ਸੀ, ਆਹ ਮਹੀਨਾ ਸੀ ਜਿਸ ਦਿਨ ਧਰਤੀ ਮਾਲਕ ਨੇ ਬਣਾਈ। ਵੇਲ ਨਾ ਪਾਈਆ ਪੰਡਤੀ ਜੇ ਹੋਵੈ ਲੇਖ ਪੁਰਾਣ। ਫਿਰ ਅੱਗੇ ਕਹਿੰਦੇ ਵਖਤ ਨਾ ਪਾਇਓ ਕਾਦੀਆਂ। ਇੱਥੇ ਸਾਹਿਬ ਨੇ ਕਾਦੀਆਂ ਸ਼ਬਦ ਵਰਤਿਆ। ਕਹਿੰਦੇ ਵਖਤ ਨਾ ਪਾਇਓ ਕਾਦੀਆਂ ਜੇ ਹੋਵੈ ਲੇਖ ਕੁਰਾਨ। ਕਹਿੰਦੇ ਜੇ ਉਹਨਾਂ ਨੂੰ ਪਤਾ ਹੁੰਦਾ ਆਪਣੇ ਕੁਰਾਨ ਵਿੱਚ, ਜਿਹੜਾ ਉਹਨਾਂ ਦਾ ਧਾਰਮਿਕ ਗ੍ਰੰਥ ਹੈ ਕੁਰਾਨ, ਕਹਿੰਦੇ ਆਪਣੇ ਕੁਰਾਨ ਵਿੱਚ ਲਿਖ ਜਾਂਦੇ ਕਿ ਮਾਲਕ ਉਸ ਪਰਮੇਸ਼ਰ ਨੇ ਕਦੋਂ ਜਿਹੜੀ ਸ੍ਰਿਸ਼ਟੀ ਉਹ ਪੈਦਾ ਕੀਤੀ ਹੈ, ਕਦੋਂ ਸ੍ਰਿਸ਼ਟੀ ਬਣਾਈ ਹੈ, ਉਹ ਕਿਹੜਾ ਦਿਨ ਸੀ, ਕਿਹੜਾ ਵਾਰ ਸੀ, ਕਿਹੜਾ ਮਹੀਨਾ ਸੀ। ਕਾਜ਼ੀਆਂ ਨੂੰ ਵੀ ਪਤਾ ਨਹੀਂ। ਫਿਰ ਅੱਗੇ ਸਾਹਿਬ ਨੇ ਜੋਗੀਆਂ ਦੀ ਗੱਲ ਕੀਤੀ। ਕਹਿੰਦੇ ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ, ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਸਾਹਿਬ ਨੇ ਆਖਿਆ ਥਿਤ ਵਾਰ ਮਹੀਨਾ ਜੋਗੀਆਂ ਨੂੰ ਵੀ ਪਤਾ ਨਹੀਂ ਲੱਗਾ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ। ਕਹਿੰਦੇ ਜੋਗੀਆਂ ਨੂੰ ਵੀ ਇਸ ਬਾਰੇ ਥੋ ਪਤਾ ਨਹੀਂ ਹੈਗਾ। ਫਿਰ ਅੱਗੇ ਸਾਹਿਬ ਆਪਣਾ ਉਪਦੇਸ਼ ਦਿੰਦੇ ਨੇ। ਸਾਹਿਬ ਕਹਿੰਦੇ ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਜਾ ਕਰਤਾ, ਜਿਹੜਾ ਕਰਨ ਵਾਲਾ ਹੈ, ਜਿਹੜਾ ਬਣਾਉਣ ਵਾਲਾ ਹੈ, ਜਿਹੜਾ ਕਰਤਾ ਪੁਰਖ ਹੈ, ਇੱਕ ਅਕਾਲ ਪੁਰਖ ਵਾਹਿਗੁਰੂ, ਕਹਿੰਦੇ ਉਹ ਆਪ ਹੀ ਜਾਣਦਾ ਹੈ ਕਿ ਉਸ ਮਾਲਕ ਨੇ ਸ੍ਰਿਸ਼ਟੀ ਕਦੋਂ ਜਿਹੜੀ ਬਣਾਈ ਹੈ। ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਕਹਿੰਦੇ ਮਾਲਕ ਆਪਣੇ ਆਪ ਬਾਰੇ ਆਪ ਹੀ ਜਾਣਦਾ ਹੈ। ਉਂਝ ਕਿਸੇ ਪੰਡਤ ਨੂੰ, ਕਿਸੇ ਕਾਜੀ ਨੂੰ, ਕਿਸੇ ਜੋਗੀ ਨੂੰ, ਹੋਰ ਕਿਸੇ ਨੂੰ ਵੀ ਜਿਹੜਾ ਉਹ ਪਤਾ ਨਹੀਂ ਹੈ। ਤੇ ਜਾਂ ਅਸੀਂ ਗੁਰਬਾਣੀ ਤੋਂ ਪੜਾਂਗੇ, ਗੁਰਬਾਣੀ ਅੰਦਰ ਸਤਿਗੁਰਾਂ ਨੇ ਉਸ ਮਾਲਕ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਇਹ ਸਾਰਾ ਜਗਤ, ਸਾਰੀ ਸ੍ਰਿਸ਼ਟੀ, ਸਾਹਿਬ ਨੇ ਆਖਿਆ ਉਸ ਮਾਲਕ ਦੇ ਹੁਕਮ ਵਿੱਚ ਇਹ ਸਾਰੇ ਆਕਾਰ ਪੈਦਾ ਹੋਏ ਨੇ।
ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਏ। ਕਹਿੰਦੇ ਹੁਕਮ ਤੋਂ ਸਭ ਕੁਝ ਪੈਦਾ ਹੋਇਆ, ਪਰ ਉਹ ਮਾਲਕ ਦਾ ਹੁਕਮ ਬਿਆਨ ਨਹੀਂ ਕੀਤਾ ਜਾ ਸਕਦਾ, ਕਹਿਆ ਨਹੀਂ ਜਾ ਸਕਦਾ ਉਸ ਮਾਲਕ ਪਰਮੇਸ਼ਰ ਦਾ ਹੁਕਮ ਕਿੱਡਾ ਕੁ ਵੱਡਾ ਹੈ। ਹੁਣ ਵੇਖੋ ਸਾਧ ਸੰਗਤ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਉਹ ਉਦਾਹਰਣ ਦੇ ਕੇ ਸਾਨੂੰ ਸਮਝਾ ਰਹੇ ਨੇ ਪਾਣੀ ਦੀ ਤੇ ਬੁਲਬੁਲੇ ਦੀ। ਕਹਿੰਦੇ ਹੁਣ ਬੁਲਬੁਲਾ ਜਿਹੜਾ ਹੈ, ਬੁਲਬੁਲਾ ਦਾ ਆਪਣਾ ਕੋਈ ਵਜੂਦ ਨਹੀਂ। ਬੁਲਬੁਲਾ ਪੈਦਾ ਕਿੱਥੋਂ ਹੋਇਆ? ਬੁਲਬੁਲਾ ਹੁੰਦਾ ਹੈ ਪਾਣੀ ਤੋਂ ਪੈਦਾ, ਤੇ ਫਿਰ ਉਹ ਬੁਲਬੁਲਾ ਪਾਣੀ ਦਾ ਹੀ ਇੱਕ ਰੂਪ ਹੈ। ਤੇ ਜਦੋਂ ਉਸ ਬੁਲਬੁਲੇ ਦੇ ਵਿੱਚੋਂ ਹਵਾ ਨਿਕਲ ਗਈ, ਉਹ ਫਿਰ ਕਿਹਦਾ ਰੂਪ ਹੋ ਗਿਆ? ਉਹ ਫਿਰ ਜਲ ਦਾ ਰੂਪ ਹੋ ਗਿਆ, ਉਹ ਫਿਰ ਪਾਣੀ ਦਾ ਰੂਪ ਹੀ ਹੋ ਜਾਂਦਾ ਹੈ। ਇਸੇ ਤਰ੍ਹਾਂ ਸਾਹਿਬ ਨੇ ਆਖਿਆ ਜਿੰਨੀ ਵੀ ਰਚਨਾ ਹੈ, ਜਿੰਨੀ ਵੀ ਸ੍ਰਿਸ਼ਟੀ ਹੈ, ਜਿੰਨੀ ਵੀ ਜਗਤ ਰਚਨਾ ਅਸੀਂ ਵੇਖ ਰਹੇ ਹਾਂ, ਇਹ ਸਭ ਕੁਝ ਬਣਾਇਆ ਹੋਇਆ ਉਸ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਹੀ ਹੈ। ਤੇ ਉਹ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਪਹਿਲਾਂ ਵੀ ਸੀ, ਜਦੋਂ ਸ੍ਰਿਸ਼ਟੀ ਨਹੀਂ ਸੀ ਮਾਲਕ ਉਦੋਂ ਵੀ ਸੀ, ਤੇ ਮਾਲਕ ਹੁਣ ਵਾਲੇ ਸਮੇਂ ਵਿੱਚ ਵੀ ਮੌਜੂਦ ਹੈ। ਤੇ ਮਾਲਕ ਜਦੋਂ ਇੱਥੇ ਸਭ ਕੁਝ ਜੇ ਨਾਸ਼ ਵੀ ਹੋ ਜਾਵੇਗਾ ਨਾ, ਤੇ ਸਾਹਿਬ ਕਹਿੰਦੇ ਉਹ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉਸ ਵਕਤ ਵੀ ਰਵੇਗਾ, ਕਿਉਂਕਿ ਉਹ ਸਦੀਵੀ ਰਹਿਣ ਵਾਲਾ ਕੇਵਲ ਤੇ ਕੇਵਲ ਇੱਕ ਸੱਚਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ, ਜਿਹਨੇ ਸਭ ਕੁਝ ਬਣਾਇਆ ਹੈ। ਅਸੀਂ ਪੜ੍ਹਦੇ ਹਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਾਹਿਬ ਕਹਿੰਦੇ ਆਦ ਤੋਂ ਉਹ ਸੀ, ਹੁਣ ਵੀ ਉਹ ਹੈ, ਆਉਣ ਵਾਲੇ ਸਮੇਂ ਵਿੱਚ ਵੀ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਰਵੇਗਾ। ਕਿਉਂਕਿ ਬਾਕੀ ਜੋ ਕੁਝ ਅਸੀਂ ਵੇਖ ਰਹੇ ਹਾਂ, ਜਿੰਨੇ ਵੀ ਉਸ ਮਾਲਕ ਤੋਂ ਪੈਦਾ ਹੋਏ ਨੇ, ਹੁਣ ਅਸੀਂ ਵੀ ਹਾਂ, ਅਸੀਂ ਵੀ ਉਸ ਮਾਲਕ ਦਾ ਕਰਕੇ ਜਿਹੜਾ ਇਸ ਧਰਤੀ ਦੇ ਉੱਪਰ ਆਏ ਹੋਏ ਹਾਂ। ਤੇ ਜੇ ਅਸੀਂ ਹੁਣ ਕਹੀਏ, ਜਿਵੇਂ ਮੰਨ ਲਓ ਹੁਣ ਪਾਣੀ ਤੋਂ ਬੁਲਬੁਲਾ ਪੈਦਾ ਹੋਇਆ, ਤੇ ਬੁਲਬੁਲਾ ਆਖੇ ਵੀ ਮੈਂ ਹੀ ਸਭ ਕੁਝ ਹਾਂ, ਪਾਣੀ ਤੇ ਹੈ ਹੀ ਕੁਝ ਨਹੀਂ। ਹੁਣ ਸੂਰਜ ਹੈ, ਸੂਰਜ ਤੋਂ ਕਿਰਨ ਪੈਦਾ ਹੋਈ, ਤੇ ਕਿਰਨ ਆਖੀ ਜਾਵੇ ਮੈਂ ਹੀ ਸਭ ਕੁਝ ਹਾਂ, ਸੂਰਜ ਤੇ ਹੈ ਹੀ ਨਹੀਂ। ਇਸੇ ਤਰ੍ਹਾਂ ਮਨੁੱਖ ਹੈ, ਮਨੁੱਖ ਆਖੀ ਜਾਵੇ ਮਾਲਕ ਪਰਮੇਸ਼ਰ ਕੋਈ ਵੀ ਨਹੀਂ, ਮੈਂ ਹੀ ਮੈਂ ਹਾਂ, ਭਾਵ ਹਉਮੈ ਹੰਕਾਰ ਦੇ ਵਿੱਚ ਜੀਵਨ ਆਪਣਾ ਬਤੀਤ ਕਰੇ ਜਿਹੜਾ ਮਨੁੱਖ, ਸਾਹਿਬ ਉਹਨੂੰ ਸਮਝਾ ਰਹੇ ਨੇ ਭਾਈ ਇਸ ਗੱਲ ਵੱਲ ਧਿਆਨ ਦੇ, ਜੇ ਜਲ ਨਾ ਹੁੰਦਾ, ਪਾਣੀ ਨਾ ਹੁੰਦਾ ਤੇ ਬੁਲਬੁਲਾ ਕਿਵੇਂ ਪੈਦਾ ਹੁੰਦਾ? ਜੇ ਸੂਰਜ ਨਾ ਹੁੰਦਾ ਤੇ ਸੂਰਜ ਦੀ ਕਿਰਨ ਨਹੀਂ ਸੀ ਹੋ ਸਕਦੀ। ਜੇ ਉਹ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨਾ ਹੁੰਦਾ, ਜੇ ਉਹ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਾਨੂੰ ਨਾ ਪੈਦਾ ਕਰਦਾ ਤੇ ਸਾਡਾ ਵਜੂਦ ਕਿੱਥੇ ਹੋਣਾ ਸੀ? ਇਸ ਕਰਕੇ ਸਾਧ ਸੰਗਤ ਜੀ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਰਚਨਾ ਰਚੀ ਹੈ। ਜਿਵੇਂ ਸਾਹਿਬ ਕਹਿੰਦੇ ਜਲ ਹੈ ਤੇ ਜਲ ਤੋਂ ਬੁਲਬੁਲਾ ਪੈਦਾ ਹੁੰਦਾ ਹੈ, ਇਸੇ ਤਰ੍ਹਾਂ ਮਾਲਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਭ ਦੇ ਵਿੱਚ ਰਮਿਆ ਹੋਇਆ ਹੈ, ਸਭ ਦੇ ਵਿੱਚ ਸਮਾਇਆ ਹੋਇਆ ਹੈ। ਤੇ ਸਾਹਿਬ ਕਹਿਣ ਲੱਗੇ, ਸੁਖਮਨੀ ਸਾਹਿਬ ਦੀ ਬਾਣੀ ਅੰਦਰ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨੇ, ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਕਹਿੰਦੇ ਸਰਗੁਣ ਸਰੂਪ ਜਿਹੜਾ ਸਾਨੂੰ ਦਿਸ ਰਿਹਾ ਹੈ ਵੀ ਮਾਲਕ ਦਾ ਸਰੂਪ ਹੈ, ਨਿਰਗੁਣ ਸਰੂਪ ਵੀ ਉਸ ਮਾਲਕ ਦਾ ਹੈ ਜਿਹੜਾ ਤਿੰਨਾਂ ਗੁਣਾਂ ਤੋਂ ਤਿੰਨਾਂ ਗੁਣਾਂ ਤੋਂ ਨਿਰਲੇਪ ਹੈ, ਉਹ ਵੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਹੀ ਰੂਪ ਹੈ। ਤੇ ਸਾਹਿਬ ਕਹਿੰਦੇ ਉਸ ਮਾਲਕ ਨੇ ਸਭ ਕੁਝ ਜਿਹੜਾ ਉਹ ਬਣਾਇਆ ਹੈ। ਆਪਣ ਕੀਆ ਨਾਨਕਾ ਤੈਸੇ ਰਚੀ, ਜਗ ਜਗ ਰਚਨਾ ਤੈਸੇ ਰਚੀ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਕਹਿੰਦੇ ਆਪ ਹੀ ਮਾਲਕ ਜਿਹੜਾ ਆਪਣਾ ਜਾਪ ਜਪਾ ਰਿਹਾ ਹੈ। ਇਸ ਕਰਕੇ ਸਾਧ ਸੰਗਤ ਜੀ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਸਭ ਕੁਝ ਪੈਦਾ ਹੋਇਆ ਹੈ। ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਨੇ ਸਭ ਕੁਝ ਬਣਾਇਆ ਹੋਇਆ ਹੈ। ਉਹਦੇ ਹੁਕਮ ਵਿੱਚ ਹੀ ਸ੍ਰਿਸ਼ਟੀ ਹੋਂਦ ਵਿੱਚ ਆਈ, ਉਹਦੇ ਹੁਕਮ ਵਿੱਚ ਹੀ ਜੇ ਨਾਸ਼ ਹੋਣਾ ਹੈ, ਜੇ ਬਿਨਸਨਹਾਰ ਹੈ, ਤੇ ਸਭ ਕੁਝ ਉਹਦੇ ਹੁਕਮ ਵਿੱਚ ਹੀ ਹੋਵੇਗਾ। ਸੋ ਸਾਧ ਸੰਗਤ ਜੀ, ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਜੀ ਸੰਗਤ ਬਖਸ਼ਣ ਯੋਗ ਜੀ ਬਖਸ਼ ਲੈਣਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।